ਇੱਥੋਂ ਅਸੀਂ ਅਪੀਲ ਕਰਦੇ ਆਂ ਵੀ ਇੱਧਰ ਨਾ ਆਓ ਕੋਈ। ਆ ਤੇ 4x4 tractor ਹੀ ਚੱਲ ਗਿਆ ਇੰਨੇ ਪਾਣੀ ਦੇ ਵਿੱਚ। ਆਹ ਦੇਖ ਲਓ ਪਾਣੀ ਕਿੰਨਾ, ਨਹੀਂ ਚੱਲਿਆ। ਇਸ ਕਰਕੇ ਅਸੀਂ ਕਵਾਂਗੇ ਵੀ ਜਿੰਨਾ ਚਿਰ ਇੱਥੋਂ ਜਾ ਕੇ ਵੇਂਹਦੇ ਨਹੀਂ, ਹੁਣ ਸਾਨੂੰ ਪਤਾ ਲੱਗ ਗਿਆ ਇੱਧਰ ਬੰਦੇ ਨਹੀਂ ਘੱਲਾਂਗੇ। ਔਰ ਅਗਲੇ ਬੰਨਿਓਂ ਅਸੀਂ ਜਿਹੜਾ ਸਾਹਮਣੇ ਡੇਰਾ ਦਿਖ ਰਿਹਾ, ਉੱਥੋਂ ਜਦੋਂ ਉੱਚਾ ਮਿਲ ਜੂਗਾ, ਉੱਥੋਂ ਵੀ ਟਰੈਕਟਰ ਵਾਪਸ ਲੈ ਕੇ ਆਵਾਂਗੇ ਵੀ ਇਹ ਰਿਸਕ ਹੈਗਾ ਵਾ, ਕਿਉਂਕਿ ਔਖਾ ਕੰਮ ਹੈ ਇੱਧਰ ਫਿਰ ਨਹੀਂ, ਇਹਦਾ ਮਤਲਬ ਪਾਣੀ ਵੱਧ ਰਿਹਾ ਵਾ। ਔਰ ਜੇ ਪਾਣੀ ਟਰੈਕਟਰ ਨਹੀਂ ਵੜ ਰਹੇ, ਫਿਰ ਇਹ ਪਿੰਡ ਘਿਰ ਗਏ ਆ। ਇਸ ਕਰਕੇ ਇਹ ਵੀ ਭਰਾਓ ਤੁਹਾਨੂੰ ਦੱਸ ਦਈਏ ਵੀ ਪਿੰਡ ਹੁਣ ਘਿਰ ਰਹੇ ਆ ਤੇ ਇੱਥੇ ਗਾਹਾਂ ਜਾ ਕੇ ਫਿਰ ਰਸਤਾਂ ਰੁਸਤਾਂ ਪਹੁੰਚਾਉਣ ਦਾ ਉਹ ਸੋਚਦੇ ਆ। ਹਾਂ, ਤੇ ਇਸ ਕਰਕੇ ਆ ਵੀ ਹਾਲਾਤ ਜ਼ਿਆਦਾ ਖਰਾਬ ਹੋ ਰਹੇ, ਪਾਣੀ ਜ਼ਿਆਦਾ ਵਾ, ਦੇਖ ਲਓ। ਹੁਣ ਇੱਥੋਂ ਟਰੈਕਟਰ ਆ, ਟਰੈਕਟਰ ਵੱਡਾ ਸੀਗਾ ਜਿਹੜਾ ਆ ਗਿਆ। ਇੱਥੇ ਕੋਈ ਨਿੱਕਾ 275, ਕੋਈ ਛੋਟਾ ਟਰੈਕਟਰ ਆਉਣਾ ਨਹੀਂ ਸੀ, 4x4, ਕਿਉਂਕਿ ਇਹਦਾ ਏਅਰ ਕਲੀਨਰ ਹਾਲੇ ਵੀ 6-7 ਇੰਚ ਉੱਪਰ ਹੈਗਾ ਵਾ, ਠੀਕ ਹੈ। ਇਸ ਕਰਕੇ ਇਹ ਚੱਲ ਗਿਆ ਹੈਗਾ, ਦੂਜਾ ਨਹੀਂ ਚੱਲ ਸਕਦਾ। ਇਸ ਕਰਕੇ ਹਾਂ, ਡੇਰੇ ਵਾਲੀ ਉੱਚੀ ਲੱਗਦੀ, ਉੱਥੋਂ ਮੋੜਾਂਗੇ।
ਡੇਰੇ ਤੋਂ ਗਾਂਹ ਜਾਂਦੀ ਉੱਚੀ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਇਲਾਕਾ ਜਿਹੜਾ ਆਪਣਾ ਅਜਨਾਲੇ ਤੋਂ ਲਾਗਦੇ ਪਿੰਡ ਹਰੂਵਾਲ ਤੇ ਇਹ ਫਤਿਹਵਾਲ ਦੇ ਵਿੱਚ ਦੀ ਜਿਹੜੀ ਲਿੰਕ ਰੋਡ ਆ ਨਾ, ਉਹ ਵੀ ਬੜੀ ਡੂੰਘੀ ਜੇ। ਹਾਂ, ਅਗਲੇ ਬੰਨੇ ਕਹਿੰਦੇ ਵੀ ਡੱਕ ਕੇ ਵੇਖ ਕੇ ਨੀਵਾਂ ਵਾ।
ਪਾਣੀ ਧੱਕਦਾ ਉਹਨਾਂ ਨੂੰ।
ਹਾਂ, ਨਹੀਂ, ਪਾਣੀ ਨਹੀਂ ਧੱਕ ਰਿਹਾ, ਉਹ ਕਹਿੰਦੇ ਡੂੰਘਾ ਵਾ। ਠੀਕ ਹੈ, ਚਲੋ, ਤੋ ਇਸ ਕਰਕੇ ਆ ਕਿ ਇਹਨਾਂ ਨਾਲ ਸਾਡੇ ਉਹਨਾਂ ਦੱਸੋ, ਹੌਸਲਾ, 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 ਹੌਸਲਾ।
ਜਨ ਲਾਗੇ, ਜਨ ਲਾਗੇ।
ਅਜੇ ਦਾ ਏਅਰ ਕਲੀਨਰ ਉੱਚਾ ਵਾ, ਤਾਂ ਇਹ ਟਰੈਕਟਰ ਕੱਢ ਗਿਆ। ਔਰ ਲੱਗਦਾ ਵੀ 1 ਏਕੜ ਰਹਿ ਗਿਆ ਇੱਥੋਂ। ਬਸ ਅਸੀਂ ਕੱਢ ਕੇ ਤੇ ਅਸੀਂ ਵਾਪਸੀ ਕਰਾਂਗੇ ਹੁਣ ਇੱਥੋਂ। ਪਿਛਲਾ ਟਰੈਕਟਰ ਪੂਰਾ ਜ਼ੋਰ ਲਾ ਰਿਹਾ। ਉਹ ਲੋਕ ਵਿਚਾਰੇ ਜਾਂ ਉੱਚੇ ਥਾਂ ਤੇ ਆ ਰਹੇ ਆ ਜਾਂ ਨਿਕਲ ਰਹੇ, ਇਹਨਾਂ ਨੂੰ ਅਸੀਂ ਲੈ ਕੇ ਜਾਵਾਂਗੇ ਹੁਣ ਜਿੰਨਾ ਕੁ ਆ ਗਿਆ। ਆਹ ਬੰਦੇ ਦੇਖੋ, ਆਹ ਬੰਦੇ, ਠੀਕ ਆ ਜੀ। ਚਲੋ ਕੋਸ਼ਿਸ਼ ਆ, ਕੋਈ ਨਹੀਂ, ਕੋਈ ਨਹੀਂ। ਚੱਲ ਚੱਲ ਇੱਥੋਂ ਕਾਕਾ, ਸਿੱਧਾ ਵੇਖ, ਸਿੱਧਾ ਵੇਖ, ਮੋਬਾਈਲ ਨਾ ਵੇਖ, ਮੋਬਾਈਲ ਨਾ ਤੂੰ ਹੁਣ ਕੱਢ, ਸਿੱਧਾ ਵੇਖ। ਮਗਰ ਤੁਰੇ ਚਲੋ।
ਓਏ।
ਇੱਧਰ।
ਮਗਰਲਾ ਟਰੈਕਟਰ ਬੰਦ ਹੋ ਜਾਣਾ, ਥੋੜ੍ਹਾ ਤੁਰੇ ਜਾਓ। ਉਹਨੂੰ ਸਾਹ ਨਹੀਂ ਮਿਲਦਾ ਟਰੈਕਟਰ ਨੂੰ।
ਇਹ ਹਾਲਾਤ ਨੇ ਭਰਾਓ, ਆ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ, ਬਹੁਤ ਰਿਸਕ ਆ। ਸਾਨੂੰ ਵੀ ਲੱਗਿਆ ਵੀ ਆਉਣਾ ਰਿਸਕ ਆ। ਔਰ ਇੱਧਰ ਆ, ਇਥੋਂ ਛੇਤੀ ਜਿੰਨੀ ਛੇਤੀ ਆਪਾਂ ਨਿਕਲ ਸਕਾਂਗੇ ਉਹਨਾਂ ਬੰਦਿਆਂ ਨੂੰ ਲੈ ਕੇ, ਓਨਾ ਚੰਗਾ ਵਾ। ਔਰ ਵਧੀਆ, ਠੀਕ ਹੈ, ਠੀਕ ਹੈ।